ਸ਼ੁੱਕਰਵਾਰ ਦੀ ਸਵੇਰ ਫਰੀਦਾਬਾਦ ਦੇ ਵਿੱਚ ਆਗਰਾ ਤੋਂ ਦਿੱਲੀ ਜਾ ਰਹੀ ਮਾਲਗੱਡੀ ਦੇ ਦੋ ਡੱਬੇ ਲਾਈਨ ਤੋਂ ਉਤਰ ਕੇ ਪਲਟ ਗਏ, ਜਿਸ ਦੇ ਚਲਦਿਆਂ ਲਾਈਨ ਨੰਬਰ 1 ਅਤੇ 2 ਬਾਧਿਤ ਹੋ ਗਈ। ਅਜਿਹੇ ਦੇ ਵਿੱਚ ਰੇਲਵੇ ਵਿਭਾਗ ਦੇ ਵੱਲੋਂ ਲਾਈਨ ਨੰਬਰ 3 ਅਤੇ 4 ਤੋਂ ਹੀ ਸਾਰੀਆਂ ਗੱਡੀਆਂ ਕੱਢੀਆਂ ਗਈਆਂ। ਇਹ ਦੁਰਘਟਨਾ ਕਿਸ ਤਰ੍ਹਾਂ ਹੋਈ, ਇਸ ਨੂੰ ਲੈ ਕੇ ਰੇਲਵੇ ਦਾ ਕੋਈ ਵੀ ਅਧਿਕਾਰੀ ਬੋਲਣ ਨੂੰ ਤਿਆਰ ਨਹੀਂ ਹੈ। ਉੱਥੇ ਹੀ ਪਲਟੇ ਹੋਏ ਡੱਬਿਆਂ ਨੂੰ ਰੇਲ ਲਾਈਨ ਤੋਂ ਹਟਾਉਣ ਦੇ ਲਈ ਰੇਲਵੇ ਵਿਭਾਗ ਦੀਆਂ ਟੀਮਾਂ ਦਿੱਲੀ ਤੋਂ ਮੌਕੇ ਦੇ ਉੱਤੇ ਪਹੁੰਚ ਗਈਆਂ ਹਨ। ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਵੀ ਸੂਚਨਾ ਅਜੇ ਤੱਕ ਸਾਹਮਣੇ ਨਹੀਂ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਉਸ ਵੇਲੇ ਹੋਇਆ ਜਦੋਂ ਮਾਲ ਗੱਡੀ ਇੱਕ ਲਾਈਨ ਤੋਂ ਦੂਸਰੀ ਲਾਈਨ ਦੇ ਉੱਤੇ ਕਾਂਟੇ ਤੋਂ ਗੁਜ਼ਰ ਰਹੀ ਸੀ। ਬਚਾਅ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਰੇਲਵੇ ਲਾਈਨ ਦੇ ਉੱਤੋਂ ਗੁਜ਼ਰ ਰਹੀਆਂ 25,000 ਵੋਲਟੇਜ ਦੀਆਂ ਬਿਜਲੀ ਦੀਆਂ ਲਾਈਨਾਂ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ। ਇਹ ਦੁਰਘਟਨਾ ਕਿਸ ਤਰ੍ਹਾਂ ਹੋਈ, ਇਸ ਦੇ ਬਾਰੇ ਰੇਲਵੇ ਵਿਭਾਗ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਕਿਸੇ ਵੀ ਅਧਿਕਾਰੀ ਦੇ ਵੱਲੋਂ ਅਜੇ ਤੱਕ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ।